Samrala ਤੋਂ ਇੱਕ CCTV ਸਾਹਮਣੇ ਆਇਆ ਹੈ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜੀ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਮਹਿਲਾ ਦੇ ਕੋਲ ਘਰ ਦੇ ਅੰਦਰ ਕੁਝ ਲੋਕ ਆਉਂਦੇ ਨੇ, ਬਹਾਨਾ ਬਣਾ ਕੇ ਜਿਹੜੇ ਨੇ ਉਹ ਘਰ ਦੇ ਅੰਦਰ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਬੜੇ ਹੀ ਤਰੀਕੇ ਦੇ ਨਾਲ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ। ਸਭ ਤੋਂ ਪਹਿਲਾਂ ਮਹਿਲਾ ਉਹਨਾਂ ਨੂੰ ਬਿਠਾਉਂਦੀ ਹੈ, ਉਹਨਾਂ ਨੂੰ ਚਾਹ ਪਾਣੀ ਪੁੱਛਦੀ ਹੈ ਤੇ ਮੌਕਾ ਦੇਖਦੇ ਹੀ ਇੱਕ ਮਹਿਲਾ ਤੇ ਦੋ ਆਦਮੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਕੋਸ਼ਿਸ਼ ਕਰਦੇ ਨੇ, ਪਰ ਮੌਕੇ ਤੇ ਮਹਿਲਾ ਦੇ ਵੱਲੋਂ ਚੀਕ ਚਿਹਾੜਾ ਪਾਇਆ ਜਾਂਦਾ, ਰੌਲਾ ਪਾਇਆ ਜਾਂਦਾ, ਜਿਸ ਤੋਂ ਬਾਅਦ ਗੁਆਂਢੀ ਜਿਹੜੇ ਨੇ ਉਹ ਆ ਕੇ ਦੇਖਦੇ ਨੇ ਤੇ ਮੌਕੇ ਤੋਂ ਇੱਕ ਐਕਟਿਵਾ ਬਰਾਮਦ ਹੋਈ ਹੈ। ਇਸ ਮਾਮਲੇ 'ਚ ਲਗਾਤਾਰ ਜੇਕਰ ਗੱਲ ਕਰੀਏ ਚੋਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਪੰਜਾਬ ਦੇ ਵਿੱਚ ਤੇ ਚੋਣਾਂ ਦਾ ਮਾਹੌਲ ਹੈ, ਚੋਣ ਜਾਬਤਾ ਲੱਗਿਆ ਹੋਇਆ, ਪਰ ਫਿਰ ਵੀ ਅਜਿਹੀਆਂ ਵਾਰਦਾਤਾਂ, ਅਜਿਹੀਆਂ ਘਟਨਾ ਸਾਹਮਣੇ ਆਉਂਦੀਆਂ ਨੇ। ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਮੁਸਤੈਦ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਗੱਲ ਕਰੀਏ ਤਾਂ ਚੋਰੀ ਚਕਾਰੀ ਆਮ ਹੋ ਗਈ ਹੈ, ਲੁੱਟਾਂ ਖੋਹਾਂ ਜਿਹੜੀਆਂ ਨੇ ਉਹ ਆਮ ਹੋ ਚੁੱਕੀਆਂ ਨੇ। ਸੋ ਤਸਵੀਰਾਂ ਜਿਹੜੀਆਂ ਨੇ ਹੈਰਾਨ ਕਰਨ ਦੇਣ ਵਾਲੀਆਂ ਨੇ, ਕਿਉਂਕਿ ਘਰ ਦੇ ਅੰਦਰ ਵੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਮੈਨੂੰ ਅਚਾਨਕ ਸ਼ਾਮ ਕੁ ਜਿਹੀ ਦੀ ਮੈਂ ਘਰੇ ਝਾੜੂ ਮਾਰਦੀ ਸੀ, ਸਫਾਈ ਕਰਦੀ ਸੀ। ਮੈਂ ਦੇਖਿਆ, ਮੈਨੂੰ ਅਚਾਨਕ ਕੰਨਾਂ 'ਚ ਆਵਾਜ਼ ਪਈ ਵੀ ਬਚਾਓ ਬਚਾਓ ਦੀ ਚੋਰ ਚੋਰ। ਜਦੋਂ ਮੈਂ ਇੱਥੇ ਝਾੜੂ ਮਾਰਦੀ ਸੀ ਗੇਟ ਦੇ ਕੋਲ ਹੀ, ਮੈਂ ਉਹੀ ਝਾੜੂ ਲੈ ਕੇ ਬਾਹਰ ਨਿਕਲੀ, ਉਹਨਾਂ ਦੇ ਮਗਰ ਪਈ, ਮਤਲਬ ਉਹ ਸਕੂਟਰੀ ਸਿੱਟ ਕੇ ਭੱਜ ਗਏ।
ਇਹ ਕਿੰਨੇ ਬੰਦੇ ਸੀਗੇ?
ਕਿੰਨੇ ਬੰਦੇ ਦੇਖੇ ਨੇ ਜਿਹੜੇ ਤੁਸੀਂ?
ਇੱਕ ਮੁੰਡਾ ਜਿਹਾ ਸੀਗਾ।
ਇੱਕ ਮੁੰਡਾ ਜਿਹਾ ਸੀ ਤੇ ਰੌਲਾ ਪਾਉਣ ਤੇ ਤੁਹਾਨੂੰ ਪਤਾ ਲੱਗਿਆ ਹੈ ਜੀ?
ਹਾਂਜੀ। ਹਾਂਜੀ, ਮੈਨੂੰ ਆਵਾਜ਼ ਸੁਣੀ ਤਾਂ ਮੈਂ ਇੱਥੇ ਗੇਟ ਕੋਲ ਝਾੜੂ ਮਾਰਦੀ ਸੀ ਤੇ ਮੈਂ ਬਾਹਰ ਚਲੀ ਗਈ ਫਿਰ ਦੇਖ ਕੇ।
ਅਤੇ ਆਪਣਾ ਲੇਡੀ।
ਹਾਂਜੀ, ਇੱਕ ਲੇਡੀ ਸੀਗੀ, ਉਹ ਮੈਂ ਬਾਅਦ 'ਚ ਦੇਖੇ ਨੇ ਮੋਟਰਸਾਈਕਲ 'ਤੇ ਜਦ ਜਦ ਮੈਂ ਉੱਧਰੋਂ ਵਾਪਸ ਮੁੜੀ ਨਾ ਮੁੰਡੇ ਨੂੰ।
ਦੋ ਜਣੇ ਹੋਰ ਸੀਗੇ।
ਮੋਟਰਸਾਈਕਲ ਸੀਗੇ?
ਹਾਂਜੀ, ਉਹ ਮੈਂ ਬਾਅਦ 'ਚ ਵਾਪਸ ਮੁੜਦੀ ਨੇ ਦੇਖੇ ਨੇ, ਉੱਧਰ ਨੂੰ ਮੋਟਰਸਾਈਕਲ 'ਤੇ ਜਾਂਦੇ ਸੀ।
ਮੋਟਰਸਾਈਕਲ ਸਕੂਟਰੀਆਂ ਸੀ?
ਪਤਾ ਨਹੀਂ ਮਤਲਬ ਕਿਸੇ ਚੀਜ਼ 'ਤੇ।
ਜਿਹੜੇ ਬੰਦੇ ਨੂੰ ਤੁਸੀਂ ਜਿਹੜਾ ਸਕੂਟਰੀ ਤੋਂ ਡਿੱਗਿਆ ਬੰਦਾ, ਉਹ ਫਿਰ ਕਿੱਧਰ ਨੂੰ ਭੱਜਿਆ?
ਉਹ ਸਕੂਟਰੀ 'ਤੇ ਸੀ। ਹਾਂਜੀ, ਮੈਂ ਉਹ ਉੱਧਰ ਨੂੰ ਭੱਜ ਗਿਆ ਸਿੱਧੀ ਗਲੀ 'ਚ ਨੂੰ।
ਸਕੂਟਰੀ ਹੈ ਜਿਹੜੀ, ਉਹ ਫਿਰ ਪੁਲਿਸ ਲੈ ਗਈ, ਫੜੀ ਗਈ ਆ ਉਹ।
ਹਾਂਜੀ, ਉਹ ਪੁਲਿਸ ਲੈ ਗਈ ਹੁਣ।
ਇਹ ਨਾ ਸੰਜੀਤ ਕੌਰ ਟੀਚਰ ਹੈ, ਆਪਣੇ ਕਮਲ ਕਲੋਨੀ ਦੇ ਵਿੱਚ ਰਹਿੰਦੇ। ਐਤਵਾਰ ਵਾਲੇ ਦਿਨ ਦੀ ਗੱਲ ਹੈ, ਇਹਨਾਂ ਦਾ ਬੇਟਾ ਨਾ ਜਸਤੇਜ ਰਾਹੋਂ ਸੈਂਟਰ ਚਲਾਉਂਦਾ ਸੀਗਾ, ਨਸ਼ਾ ਛੁਡਾਊ ਸੈਂਟਰ। ਉੱਥੇ ਉਹ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਫੜੇ ਗਏ। ਉਹ ਫੜਨ ਤੋਂ ਬਾਅਦ ਕੋਈ ਇਹਨਾਂ ਦੇ ਘਰ ਨਾ ਇੱਕ ਲੇਡੀਜ਼ ਅਤੇ ਦੋ ਜੈਂਟਸ ਆਏ, ਕਹਿੰਦੇ ਜੀ ਅਸੀਂ ਉੱਥੋਂ ਆਏ ਹਾਂ ਵੀ ਸਾਡਾ, ਉਹ ਲੇਡੀਜ਼ ਨੇ ਆ ਕੇ ਦੱਸਿਆ ਵੀ ਮੇਰਾ ਭਰਾ ਉੱਥੇ ਸੈਂਟਰ ਦੇ ਵਿੱਚ ਹੁੰਦਾ ਸੀ, ਵੀ ਅਸੀਂ ਅਫਸੋਸ ਕਰਨ ਆਏ ਹਾਂ ਵੀ ਤੁਹਾਡਾ ਬੱਚਾ ਫੜਿਆ ਗਿਆ। ਅਤੇ ਇਹਨਾਂ ਨੇ ਅੰਦਰ ਬੈਠ ਕੇ ਚਾਹ ਚੂਹ ਵਗੈਰਾ ਪੀਤੀ, ਕਾਫੀ ਸਮਾਂ ਬੈਠੇ ਰਹੇ ਨੇ। ਬੈਠਣ ਤੋਂ ਬਾਅਦ ਫਿਰ ਇਹਨਾਂ ਦੀ ਆਪਸ ਵਿੱਚ ਹੀ ਤੂੰ ਤੂੰ ਮੈਂ ਮੈਂ ਹੋ ਗਈ ਅਤੇ ਉਹਨੇ ਕਰਕੇ ਫਿਰ ਅਸੀਂ ਜਿਹੜੀ ਕਾਰਵਾਈ ਹੈ, ਜਦੋਂ ਇਹ ਭੱਜ ਗਏ, ਉੱਥੋਂ ਰੌਲਾ ਪਾਇਆ ਲੇਡੀ ਜੀ ਨੇ, ਇਹ ਭੱਜ ਗਏ ਆਪਣੀ ਸਕੂਟਰੀ ਚੱਕ ਕੇ। ਜਦੋਂ ਪਤਾ ਲੱਗਾ ਤਾਂ ਇਹਦੀ ਸਕੂਟਰੀ ਸ਼ਾਇਦ ਉੱਥੇ ਕੰਧ ਵਿੱਚ ਲੱਗਣ ਤੋਂ ਬਾਅਦ ਉੱਥੇ ਡਿੱਗ ਪਈ ਅਤੇ ਉਹ ਸਕੂਟਰੀ ਅਸੀਂ ਰਿਕਵਰ ਕਰ ਲਈ ਹੈ।
ਤੂੰ ਤੂੰ ਮੈਂ ਮੈਂ ਕਿਸ ਕਾਰਨ ਹੋਈ, ਦੱਸਿਆ ਕੁਛ ਉਹਨਾਂ ਨੇ?
ਇਹ ਉਹਦੇ ਵਿੱਚ CCTV ਦੇ ਵਿੱਚ ਨਹੀਂ ਆਇਆ ਵੀ ਆਵਾਜ਼ ਨਹੀਂ ਆਈ ਵੀ ਕੀ ਹੈ, ਲੇਕਿਨ ਇਹ ਆਪਸ ਵਿੱਚ ਹੀ ਮਤਲਬ ਖੈਬੜਦੇ ਦਿਖੇ।
ਚਾਕੂ ਵੀ ਦੇਖਿਆ ਗਿਆ CCTV 'ਚ ਆਪ ਕਰਿਆ।
ਉਹ ਇਹਨਾਂ ਦੀ ਉੱਥੇ ਰਸੋਈ ਸੀ ਨੇੜੇ, ਉਹ ਰਸੋਈ ਦੇ ਵਿੱਚੋਂ ਇੱਕ ਬੰਦਾ ਇਹਨਾਂ ਦੇ ਵਿੱਚੋਂ ਜਿਹੜੀ CCTV footage ਆ ਉਹਦੇ ਵਿੱਚ ਚਾਕੂ ਲੈ ਕੇ ਆਉਂਦਾ।
ਟੀਚਰ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਵੀ ਮੈਨੂੰ ਲੁੱਟਣ ਦੀ ਰੁਝਾਨ ਨਾਲ ਵੀ ਅੰਦਰ ਵੜੇ ਸੀਗੇ।
ਨਹੀਂ, ਫਿਲਹਾਲ ਇਹਨਾਂ ਦਾ ਮਾਮਲਾ ਜਿਹੜਾ ਹੈਗਾ ਉਹ ਚੈੱਕ ਤਫਤੀਸ਼ ਦੇ ਵਿੱਚ ਹੈ, ਤਫਤੀਸ਼ ਕੀਤੀ ਜਾ ਰਹੀ ਹੈ। ਅਸੀਂ ਜਲਦੀ ਹੀ ਇਹਦੇ ਵਿੱਚ ਪਹੁੰਚ ਕੇ ਤੁਹਾਨੂੰ ਵੇਰਵੇ ਦੇ ਦਾਂਗੇ।
ਜਿਹੜੀ ਸਕੂਟਰੀ ਹੈ, ਕੁਛ ਪਤਾ ਲੱਗਿਆ ਕਿਹਦੇ ਨਾਂ 'ਤੇ ਰਜਿਸਟਰ ਕੌਣ ਹੈ?
ਹਾਂ, ਸਕੂਟਰੀ ਦਾ ਸਾਨੂੰ ਪਤਾ ਲੱਗ ਚੁੱਕਿਆ, ਜੇ ਡਿਸਕਲੋਜ਼ ਕਰਨਾ ਠੀਕ ਨਹੀਂ ਕਿਉਂਕਿ ਇਹਦੇ ਵਿੱਚ ਤਫਤੀਸ਼ ਪ੍ਰਭਾਵਿਤ ਹੋ ਜਾਂਦੀ।